ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਪਹੁੰਚਿਆ ਅੱਜ ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ। ਇੱਥੇ ਆਪਣੀ ਸ਼ਾਪ ਹੈਗੀ ਹੈ ਚੌਧਰੀ ਚਾਂਦੀ ਰਾਮ, ਚੌਧਰੀ ਚਾਂਦੀ ਰਾਮ ਐਂਡ ਪੰਜੇ ਕੇ ਵਾਲੇ। ਇੱਥੇ ਸ਼ਿਪ ਦਾ ਸਮਾਨ ਮਿਲਦਾ ਹੈ। ਇਹ ਸਾਡੇ ਗੁਰਮੀਤ ਸਿੰਘ ਜੀ ਇਸ ਸ਼ਿਪ ਦਾ ਸਮਾਨ ਲੈ ਕੇ ਆਏ, ਬਾਏ ਕੀਤਾ ਇਹਨਾਂ ਨੇ ਸਮਾਨ। ਤੇ ਸ਼ਾਪ ਦੇ ਵਿੱਚ ਆਪਾਂ ਦੇਖ ਗਏ ਸਟਾਰਟਿੰਗ ਤੋਂ ਹੀ ਪੱਲੇ ਵਗੈਰਾ ਤੇ ਸਭ ਇੱਥੇ ਤੇ ਕੀ।
ਆਪਣੇ ਕੋਲ ਲਗਭਗ ਵੀਰੇ ਜ਼ਿਮੀਂਦਾਰਾ ਲੇਖੇ ਦਾ ਸਾਰਾ ਸਮਾਨ ਹੈ, ਘਰੇਲੂ ਸਾਰਾ ਸਮਾਨ ਮਿਲ ਜਾਂਦਾ ਜੀ।
ਅੱਛਾ ਅੱਛਾ, ਇਹ ਸਾਰਾ ਸਿਪ ਦਾ ਸਮਾਨ ਹੈ?
ਹਾਂਜੀ ਵੀਰ ਜੀ। ਹਾਂਜੀ, ਮੋਰ ਦੈਨ 90% ਸ਼ਿਪ ਦਾ ਹੀ ਹੈ ਜੀ।
ਅੱਛਾ ਅੱਛਾ, ਤੇ ਰੇਟ ਰੂਟ ਵਗੈਰਾ ਕਿੰਨੇ ਘੱਟ ਨੇ?
ਜੀ। ਰੇਟ ਵੀਰੇ ਆਪਣੇ ਮਾਰਕੀਟ ਦੇ ਨਾਲੋਂ ਕਾਫੀ ਜ਼ਿਆਦਾ ਫਰਕ ਹੈ ਜੀ।
ਕਾਫੀ ਜ਼ਿਆਦਾ ਫਰਕ ਹੈ।
ਕੁਆਲਿਟੀ ਦਾ ਫਰਕ ਹੋਊਗਾ ਜੀ, ਕੁਆਲਿਟੀ ਦੇ ਅਕੋਰਡਿੰਗ ਰੇਟ ਨੇ ਜੀ। ਜਿੱਦਾਂ ਦੀ ਕੁਆਲਿਟੀ ਤੁਸੀਂ ਮੰਗੋਗੇ, ਉੱਦਾਂ ਦੀ ਕੁਆਲਿਟੀ ਦਾ ਸਮਾਨ ਮਿਲ ਜੂਗਾ ਜੀ।
ਅੱਛਾ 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 ਅੱਛਾ, ਬਹੁਤ ਵਧੀਆ ਗੱਲ ਹੈ। ਤੇ ਕੀ ਕੀ ਸਮਾਨ ਆ ਸ਼ਿਪ ਦਾ ਜ਼ਿਆਦਾ ਤੁਹਾਡੇ ਕੋਲੇ?
ਸ਼ਿਪ ਦਾ ਜੀ ਇਸ ਟਾਈਮ ਆਪਣੇ ਕੋਲ ਮੋਸਟਲੀ ਗਰੀਸ, ਸੰਗਲ, ਚੈਨ, ਕੁੰਡੇ, ਤਾਰ, ਤਰਪਾਲ। ਹਾਂਜੀ, ਉਸ ਤੋਂ ਬਾਅਦ ਆਜੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਜੀ। ਆਹ ਜਿੱਦਾਂ ਤਰਪਾਲ ਹੈ ਜੀ, ਇਹ ਫੋਰਨ ਦੀ ਹੈ।
ਹਾਂਜੀ ਹਾਂਜੀ, ਇਹ ਬਾਹਰ ਦੀਆਂ ਤਰਪਾਲਾਂ ਨੇ ਸਾਰੀਆਂ, ਇੰਡੀਅਨ ਸਮਾਨ ਕੋਈ ਵੀ ਨਹੀਂ ਤੁਹਾਡੇ ਕੋਲੇ?
ਆਹ ਵੀ ਤਰਪਾਲ ਫੋਰਨ ਦੀ ਹੈ ਜੀ। ਹਾਂਜੀ, ਇਹ ਫੋਰਨ ਇੰਡੀਆ ਦਾ ਕੁਛ ਹੁੰਦਾ ਹੈ ਜੀ, 10% ਕੁ ਇੰਡੀਆ ਦਾ ਹੁੰਦਾ, ਬਾਕੀ ਜ਼ਿਆਦਾ ਇਹ ਫੋਰਨ ਦਾ ਹੀ ਹੁੰਦਾ ਜੀ।
ਅੱਛਾ, ਹਾਂਜੀ ਹਾਂਜੀ,
ਉਸ ਤੋਂ ਬਾਅਦ ਜਿੱਦਾਂ ਆਹ ਥੱਲੇ ਲਾਉਣ ਵਾਲਾ ਗ੍ਰੀਨ ਘਾਸ ਆ ਗਿਆ ਜੀ। ਉਸ ਤੋਂ ਬਾਅਦ ਆਹ ਰੈਗਜ਼ੀਨ ਆ ਗਈ ਜੀ, ਸੋਫੇ ਬਣਾਉਣ ਵਾਸਤੇ ਵਾਈਟ। ਇਹਦੇ 'ਚ ਕਾਫੀ ਕਲਰ ਆਉਂਦੇ ਆ, ਬਰਾਊਨ, ਬਲੈਕ, ਓਰੇਂਜ। ਠੀਕ ਹੈ ਜੀ।
ਅੱਛਾ ਅੱਛਾ
ਉਸ ਤੋਂ ਬਾਅਦ ਆਹ ਵੀ ਤਰਪਾਲ ਹੈ ਜੀ, ਇਹ ਵੀ ਫੋਰਨ ਦੀ ਤਰਪਾਲ ਹੈ ਜੀ, ਮੇਡ ਇਨ ਅਮਰੀਕਾ। ਇਹ ਅਮਰੀਕਾ ਦੀ ਤਰਪਾਲ ਹੈ ਜੀ, water ਪ੍ਰੂਫ ਹੋਊਗੀ।
ਅੱਛਾ, ਖਰਾਬ ਨਹੀਂ ਹੁੰਦੀ, water ਪ੍ਰੂਫ ਹੈ,
ਨਾ ਜੀ ਨਾ, ਨਾ ਇਹ ਧੁੱਪ ਨਾਲ ਖਰਾਬ ਹੋਏ, ਨਾ ਇਹਨੂੰ ਕੁਛ ਵੀ ਨਹੀਂ ਹੁੰਦਾ ਜੀ।
ਕੁਛ ਵੀ ਨਹੀਂ ਹੁੰਦਾ ਜੀ। ਅੱਛਾ
ਬਸ ਇਹਦਾ ਇੱਕ ਫੰਡਾ ਹੈ ਜੀ, ਇਹ 5 ਜਾਂ 5.5 ਫੁੱਟ ਚੌੜਾ ਬਾਹਰ ਆਊਗਾ, ਸਵਾਣੀ ਪੈਂਦੀ ਆਪਾਂ ਨੂੰ।
ਅੱਛਾ, ਸਵਾਣੀ ਪੈਂਦੀ ਹੈਗੀ।
ਹਾਂਜੀ, ਇਹ ਸਵਾਣੀ ਪੈਂਦੀ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲ ਆ ਜਿੱਦਾਂ ਹੁਣ ਸਪੀਕਰ ਆ ਗਏ ਜੀ, ਇਹ ਵੀ ਫੋਰਨ ਦਾ ਹੈ ਜੀ।
ਅੱਛਾ, ਫੋਰਨ ਦੇ ਹੈ।
ਹਾਂਜੀ। ਇਹ ਬੋਲ ਕੇ ਚੱਲਦਾ ਹੈ ਨਾ? ਹਾਂ, ਇਹ ਚੱਲਦਾ ਹੋਊਗਾ ਜੀ, ਚੱਲਦਾ ਹੋਊਗਾ। ਹਾਂਜੀ, ਇਹ ਬੋਲਣ ਵਾਸਤੇ ਇਹ ਫੋਰਨ ਦਾ ਜੀ। ਆਹ ਤਾਰ ਆ ਗਈ ਸਾਰੀ, ਇਹ ਫੋਰਨ ਦੀ ਹੈ ਜੀ। ਇਹਦੇ ਵਿੱਚ ਪਿਓਰ ਕੋਪਰ ਵਾਈਂਡਿੰਗ ਹੋਊਗੀ ਜੀ, ਪਿਓਰ ਜੀ, ਪਿਓਰ ਕੋਪਰ ਹੋਊਗੀ ਜੀ।
ਅੱਛਾ, ਪਿਓਰ ਕੋਪਰ ਵਾਈਂਡਿੰਗ। ਠੀਕ ਹੈ, ਠੀਕ, ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਸਮਾਨ ਮਿਲ ਰਿਹਾ ਜੀ ਤੁਹਾਨੂੰ ਜਲਾਲਾਬਾਦ ਦੇ ਵਿੱਚ।
ਹਾਂਜੀ,
ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ ਦੇ ਉੱਪਰ ਬਾਹਰ ਬਾਹਰ। ਇੱਧਰ ਕੋਈ ਨੀਅਰ ਹੋਰ ਕੀ ਲੋਕੇਸ਼ਨ ਕੀ ਹੈ ਇੱਥੇ ਨੇੜੇ?
ਨੀਅਰ ਸਦਰ ਥਾਣਾ ਜੀ, ਸਦਰ ਥਾਣਾ ਬਿਲਕੁਲ ਜੀ, ਫਿਰੋਜ਼ਪੁਰ ਰੋਡ ਤੇ ਨੀਅਰ ਸਦਰ ਥਾਣਾ ਜੀ, ਮਰੋਕ ਹਸਪੀਟਲ ਦੇ ਬਿਲਕੁਲ ਸਾਹਮਣੇ।
ਅੱਛਾ, ਨੀਅਰ ਸਦਰ ਥਾਣਾ ਜਲਾਲਾਬਾਦ। ਅੱਛਾ ਅੱਛਾ, ਇਹ ਇੱਧਰ ਤੁਸੀਂ ਜਿਹੜੀ ਇਹ ਵਾਲੀ ਚੀਜ਼ ਰੱਖ ਛੱਡੀ, ਇਹਦੇ ਵਿੱਚ ਕੀ ਨੇ ਆਪਣੇ?
ਇਹਨਾਂ ਦੇ ਵਿੱਚ ਜੀ ਇਤਰ ਹੈਗੇ ਆ ਜੀ, ਇਹ ਪਰਫਿਊਮ ਇਤਰ ਆਪਾਂ ਦੁਬਈ ਦੇ।
ਅੱਛਾ, ਇਹ ਸਾਰੇ ਬਾਹਰ ਦਾ ਹੀ ਸਮਾਨ ਹੈ ਸਾਰਾ?
ਹਾਂਜੀ, ਇਹ ਫੋਰਨ ਦੇ ਆ ਜੀ। ਉਸ ਤੋਂ ਬਾਅਦ ਥੱਲੇ ਮੂਸ ਆ ਗਏ, ਵਰਮੇ ਆ ਗਏ ਜੀ, ਇਹ ਵੀ ਫੋਰਨ ਦੇ ਆ ਜੀ ਸਾਰੇ।
ਅੱਛਾ, ਫੋਰਨ ਦੇ। ਅੱਛਾ ਅੱਛਾ ਅੱਛਾ, ਇਹ ਮਕੈਨੀਕਲੀ ਸਮਾਨ ਹੈਗਾ ਜੀ।
ਹਾਂਜੀ, ਮਕੈਨੀਕਲ ਲਾਈਨ ਦੇ ਵਾਸਤੇ ਜੀ।
ਹਾਂਜੀ,
ਅੱਗੇ ਆ ਗਿਆ ਜੀ ਛੋਟਾ ਇੰਜਣ ਆ ਗਿਆ ਜੀ। ਇਹਨੂੰ ਆਪਾਂ ਚਾਹੇ ਟੋਕੇ ਤੇ ਲਾ ਲਈਏ, ਚਾਹੇ ਜਨਰੇਟਰ ਬਣਾ ਲਈਏ।
ਅੱਛਾ ਅੱਛਾ
ਇਹ ਫੋਰਨ ਹੈ ਜੀ, ਬਿਲਕੁਲ ਫਰੈਸ਼ ਪੀਸ ਨਿਕਲੇ ਸੀ ਤਿੰਨ, ਇਹ ਆ ਗਏ ਜੀ।
ਅੱਛਾ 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 ਅੱਛਾ
ਉਸ ਤੋਂ ਬਾਅਦ ਇਹ ਵੈਕਿਊਮ ਕਲੀਨਰ ਆ ਗਏ ਜੀ।
ਆਹ ਕੁਛ ਆ ਗਏ ਜੀ ਕੈਮਰੇ ਫੋਰਨ ਦੇ ਓਰੀਜਨਲ। ਹੁਣ ਜਿੱਦਾਂ ਇਹ ਆਹ ਕੈਮਰਾ ਹੈ ਜੀ, 90 ਡਿਗਰੀ ਤੇ ਘੁੰਮਣ ਵਾਲਾ ਜੀ, ਰੋਟੇਟ ਕਰਨ ਵਾਲਾ।
ਅੱਛਾ ਅੱਛਾ ਬਿਲਕੁਲ ਬਿਲਕੁਲ, ਰੋਟੇਟ ਵਾਲਾ ਕੈਮਰਾ।
ਹਾਂਜੀ, ਇਹ ਫੋਰਨ ਦਾ ਹੈ ਜੀ। ਇਹ ਲਗਭਗ ਇਹਦੀ ਕੋਸਟ 12 ਤੋਂ 13 ਹਜ਼ਾਰ ਹੈ, ਪਰ ਆਪਣੇ ਕੋਲ ਇਹ 1000 ਕੁ ਰੁਪਏ ਦਾ ਜੀ।
ਅੱਛਾ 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 ਆਹ ਦੇਖ ਲਓ ਜੀ, ਬਹੁਤ ਸਸਤੇ ਭਾਅ ਦੇ ਵਿੱਚ ਤੁਹਾਨੂੰ ਇੱਥੇ ਜਲਾਲਾਬਾਦ ਦੇ ਵਿੱਚ ਸਮਾਨ ਮਿਲਣ ਜਾ ਰਿਹਾ ਹੈ।
ਹਾਂਜੀ, 180, 180।
ਜਦੋਂ ਵੀ ਤੁਸੀਂ ਇੱਧਰ ਰਾਊਂਡ ਲਾਓ ਤਾਂ ਬਾਈ ਜੀ ਆਪਾਂ ਨੂੰ ਸਮਾਨ ਬਾਰੇ ਜਾਣ ਕੇ ਇਹ ਵਾਲੇ ਡੋਰ ਕਲੋਜ਼ਰ, ਹਾਂਜੀ ਹਾਂਜੀ।
ਇਹ ਡੋਰ ਕਲੋਜ਼ਰ ਹੈ ਵੀਰੇ। ਹਾਂਜੀ, ਇਹ 500 ਤੋਂ ਸਟਾਰਟ ਹੋ ਕੇ 800, 900, 1000 ਰੁਪਏ ਤੱਕ ਦੇ ਹੈ। ਇਹਨਾਂ ਦੀ ਸਾਲ ਦੀ ਗਾਰੰਟੀ ਵਾਰੰਟੀ ਨਾਲ ਹੀ ਹੁੰਦੀ ਹੈ ਜੀ।
ਅੱਛਾ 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 ਅੱਛਾ
ਹਾਂਜੀ, ਬਿਲਕੁਲ ਜੀ, ਇਹ ਫੋਰਨ ਦੇ ਹੈ। ਜੇਕਰ ਤੁਹਾਨੂੰ ਕੋਈ ਵੀ ਸਾਲ ਦੇ ਵਿੱਚ ਇਹਦੀ ਦਿੱਕਤ ਆਉਂਦੀ ਹੈ, ਜਦੋਂ ਮਰਜ਼ੀ ਤੁਸੀਂ ਲਿਆਓ ਤੇ ਇੱਥੋਂ ਬਦਲ ਕੇ ਲੈ ਜਾਓ।
ਹਾਂਜੀ ਹਾਂਜੀ। ਅੱਛਾ ਅੱਛਾ ਆਹ ਦੇਖ ਲਓ ਜੀ, ਗਰੰਟੀ ਸਹਿਤ ਸਮਾਨ ਦੇ ਰਹੇ ਨੇ ਤੁਹਾਨੂੰ ਜਲਾਲਾਬਾਦ ਦੇ ਵਿੱਚ। ਇੱਧਰ ਵੀਰੇ ਬੜਾ ਸਮਾਨ ਰੱਖ ਛੱਡਿਆ, ਤੁਹਾਨੂੰ ਇਹਦੇ ਬਾਰੇ ਵੀ ਦੱਸ ਹੀ ਦਿਓ ਸਾਨੂੰ।
ਇਹਦੇ ਵਿੱਚ ਜੀ ਹਾਂਜੀ, ਇਹ ਟੋਰਚ ਹੈਗੀਆਂ ਇੰਡੀਆ ਦੀਆਂ, ਬਟ ਇਹ ਐਕਸਪੋਰਟ ਹੁੰਦੀਆਂ, ਇਹ ਬਾਹਰ ਜਾਂਦੀਆਂ ਜੀ, ਆਪਣੇ ਲੋਕਲ ਨਹੀਂ ਮਿਲਦੀਆਂ ਇਹ।
ਟਾਰਚ ਵਗੈਰਾ ਪਈਆਂ ਜੀ। ਅੱਛਾ, ਬਾਹਰ ਜਾਂਦੀਆਂ ਜੀ। ਇਹ ਕਿੰਨੇ ਤੱਕ ਰੇਂਜ ਇਹਦੀ ਟਾਰਚ ਦੀ, ਕਿੰਨੇ ਦੂਰ ਤੱਕ ਚੱਲ?
ਇਹ 900 ਤੋਂ ਸਟਾਰਟ ਹੋ ਕੇ 1400 1500 ਤੱਕ ਦੀ ਰੇਂਜ ਹੈ ਜੀ।
ਆ ਤੱਕ 1 ਕਿਲੋਮੀਟਰ ਤੱਕ ਲੰਬੀ ਲਾਈਟ ਤੁਹਾਨੂੰ ਮਿਲੇਗੀ ਇਸ ਟਾਰਚ ਦੇ ਵਿੱਚੋਂ।
1 ਕਿਲੋਮੀਟਰ ਲੰਮੀ ਲਾਈਟ ਹੁੰਦੀ ਹੈ ਜੀ ਇਹਨਾਂ ਦੀ। ਹਾਂਜੀ, ਇੱਕ ਇਹ ਉੱਪਰ ਪਿਆ ਜੀ, ਸ਼ੈਂਪੂ ਪਿਆ ਜੀ, ਇਹ ਮੇਡ ਇਨ USA ਦਾ ਜੀ।
ਅੱਛਾ, USA ਦਾ ਸ਼ੈਂਪੂ ਹੈ।
ਹਾਂਜੀ ਹਾਂਜੀ, ਇਹ ਪਰਫਿਊਮ ਆ ਗਏ ਜੀ, ਇਹ ਫੋਰਨ ਦੇ ਜੀ।
ਇਹ ਸਾਨੂੰ ਥੋੜਾ ਚੱਕ ਕੇ ਦਿਖਾਉਂਗੇ ਜਿਹੜਾ USA ਦਾ? ਆਹ ਦੇਖ ਲਓ ਸ਼ੈਂਪੂ USA ਦਾ, ਜਿਹੜਾ ਕਿ ਤੁਹਾਨੂੰ ਇੱਥੇ ਜਲਾਲਾਬਾਦ ਦੇ ਵਿੱਚ ਮਿਲਣ ਜਾ ਰਿਹਾ। ਬਹੁਤ ਵਧੀਆ, ਮੇਰੇ ਖਿਆਲ ਇਹਦੀ ਕੋਸਟ ਵੀ ਬੜੀ ਘੱਟ ਹੋਏਗੀ।
ਹਾਂਜੀ, ਬਹੁਤ ਘੱਟ ਕੋਸਟ ਦੇ ਵਿੱਚ ਹੈ ਜੀ। ਕਿੰਨੇ ਦਾ? ਇਹ 300 ਤੇ 350, ਬਸ ਇਹੀ ਰੇਂਜ ਹੈ ਜੀ।
ਦੂਰਬੀਨਾਂ ਤੱਕ ਵੀ ਤੁਹਾਨੂੰ ਮਿਲ ਜਾਣੀਆਂ ਇੱਥੇ ਪਹੁੰਚ ਕੇ ਤੁਹਾਨੂੰ।
ਆਹ ਮੰਜੇ ਬਣਾਉਣ ਵਾਸਤੇ ਪੱਟੀ ਹੈ ਜੀ, ਇਹ ਪੱਟੀ ਹੈ ਜੀ ਮੰਜੇ ਬਣਾਉਣ ਵਾਸਤੇ। ਬਸ ਇਹ ਮੰਨ ਲਓ ਇੱਕ ਪੱਟੀ 2 ਕਿਲੋ ਨਾਲ ਐਟਲੀਸਟ ਇੱਕ ਮੰਜਾ ਵਧੀਆ ਤਿਆਰ ਹੋ ਜਾਂਦਾ ਹੈ।
ਤੇ ਕਿੰਨੇ ਰੁਪਈਆਂ ਦੀ ਤਕਰੀਬਨ ਇਹ ਪੈ ਜਾਣਾ?
ਇਹ 200 ਰੁਪਏ ਕਿਲੋ ਵਾਲੀ ਵੀ 100 ਰੁਪਏ ਕਿਲੋ ਤੋਂ ਸਟਾਰਟ ਹੋ ਕੇ 250 ਰੁਪਏ ਕਿਲੋ ਤੱਕ ਦੀ ਅਲੱਗ-ਅਲੱਗ ਆਈਟਮਾਂ ਨੇ ਜੀ ਇਹ।
ਅੱਛਾ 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 ਵੈਰੀ ਗੁੱਡ, ਵੈਰੀ ਗੁੱਡ। ਬਹੁਤ ਸਸਤੇ ਭਾਅ ਦਾ ਸਮਾਨ ਮਿਲ ਰਿਹਾ ਤੁਹਾਨੂੰ ਜੀ।
ਹੁਣ ਡੋਰ ਦੇ ਵਾਸਤੇ ਆ ਗਏ ਜੀ, ਦਰਵਾਜ਼ਿਆਂ ਨੂੰ ਆਪਾਂ ਲਾਉਣੇ ਆ ਸਟੀਲ ਦੇ ਹੈਂਡਲ, ਇਹ ਉਹ ਨੇ ਜੀ, ਇਹ ਵੀ ਤੋਲ ਕੇ ਹੀ ਮਿਲ ਜਾਂਦੇ ਆ ਜੀ।
ਹਾਂਜੀ ਹਾਂਜੀ। ਅੱਛਾ, ਤੋਲ ਕੇ ਦੇ ਦੇ ਰਹੇ ਹੋ।
ਹਾਂਜੀ।
ਬਿਲਕੁਲ ਬਾਈ, ਜਿਵੇਂ ਗੱਲ ਕਰੀਏ ਆਪਾਂ ਮਿੱਟੀ ਦੇ ਭਾਅ ਹੀ ਤੁਹਾਨੂੰ ਇੱਥੇ ਮਿਲਣ ਜਾ ਰਿਹਾ ਹੈਗਾ ਸਮਾਨ।
ਆਹ ਕੱਪੜਾ ਆ ਗਿਆ ਜੀ, ਅੱਜ ਕੱਲ੍ਹ ਜਿਵੇਂ ਹੁਣ ਸਰਦੀ ਆ ਗਈ, ਡੰਗਰਾਂ ਵਾਲੇ ਹਾਤਿਆਂ ਨੂੰ ਲਾਉਣ ਵਾਸਤੇ ਜੀ।
ਅੱਛਾ ਅੱਛਾ
ਇਹਦੀ ਆਪਾਂ ਤਰਪਾਲ ਬਣਾ ਦਈਏ ਪਸ਼ੂ ਢੱਕਣ ਵਾਸਤੇ ਜੀ।
ਅੱਛਾ ਜੀ, ਬਿਲਕੁਲ ਬਿਲਕੁਲ।
ਇਹ ਉਹ, ਹਾਂਜੀ, ਇਹ ਉਹ ਚੀਜ਼ ਹੈ ਜੀ, ਬਹੁਤ ਹੀ ਵਧੀਆ ਤੇ ਬੜੇ ਵਾਜਬ ਰੇਟ ਤੇ ਹੈ ਜੀ।
ਵੈਰੀ ਗੁੱਡ, ਵੈਰੀ ਬੜੇ ਵਾਜਬ ਰੇਟ ਤੇ ਤੁਹਾਨੂੰ ਸਮਾਨ ਮਿਲਣ ਜਾ ਰਿਹਾ ਜੀ। ਔਰ ਇਹ ਦਰਵਾਜ਼ੇ ਵਗੈਰਾ
ਇਹ ਆਹ ਦਰਵਾਜ਼ਾ ਹੈ ਜੀ ਵਿਦ ਚਕਾਠ। ਇਹ ਹਾਂਜੀ, ਵਿਦ ਚਕਾਠ, ਵਿਦ ਲੋਕ।
ਵਿਦ ਚੁਗਾਠ।
ਇਹਦੇ ਵਿੱਚ ਸਾਰਾ ਕੁਝ ਲੋਕ ਲੂਕ ਸੈੱਟ ਹੈ ਜੀ, ਬਸ ਤੁਸੀਂ ਜਾ ਕੇ ਲਾਉਣਾ ਹੀ ਹੈ ਕੰਧ ਦੇ ਉੱਪਰ।
ਅੱਛਾ, ਜਾ ਕੇ ਲਾਉਣਾ ਹੈ। ਵੈਰੀ ਗੁੱਡ ਜੀ, ਬਹੁਤ ਵਧੀਆ ਗੱਲ ਹੈ ਜੀ।
ਇਹ ਹੁਣ ਜੀ ਜਿਵੇਂ ਮਾਈਕ੍ਰੋਵੇਵ ਆ ਗਏ ਜੀ, ਮਾਈਕਰੋਵਨ ਆ ਗਏ।
ਇੱਧਰ ਤੁਹਾਨੂੰ ਮਾਈਕ੍ਰੋਵੇਵ, ਥੱਲੇ ਵਾਸ਼ਿੰਗ ਮਸ਼ੀਨ ਹੈ।
ਹਾਂਜੀ, ਇਹ ਵਾਸ਼ਿੰਗ ਮਸ਼ੀਨ ਹੈ ਜੀ।
LG, IFB company ਨੇ ਤੁਹਾਨੂੰ ਵਾਸ਼ਿੰਗ ਮਸ਼ੀਨਾਂ ਮਿਲ ਜਾਣੀਆਂ। ਇਹ ਕਿੰਨੇ ਕੁ ਭਾਅ ਦੇ ਵਿੱਚ ਮਤਲਬ ਵਾਸ਼ਿੰਗ ਮਸ਼ੀਨ ਤੁਸੀਂ ਦੇ ਦੋਗੇ ਜੀ ਕਸਟਮਰ ਨੂੰ?
ਇਹ ਬਸ 12 13 ਹਜ਼ਾਰ ਤੋਂ ਸਟਾਰਟ ਹੋ ਕੇ ਜੀ 15 16 ਹਜ਼ਾਰ ਤੱਕ ਹੈ ਜੀ।
ਅੱਛਾ ਅੱਛਾ ਬਾਕੀ ਇਹਨਾਂ ਦੀ ਕੋਸਟ ਵੈਸੇ ਤਾਂ ਜ਼ਿਆਦਾ ਹੋਣੀ ਕਾਫੀ।
ਹਾਂਜੀ, ਮਾਰਕੀਟ ਕੋਸਟ I think 28,000 ਤੋਂ ਸਟਾਰਟਿੰਗ ਹੈ ਜੀ।
ਹਾਂਜੀ। ਅੱਛਾ ਅੱਛਾ 28,000 ਤੋਂ ਸਟਾਰਟਿੰਗ ਹੈ ਜੀ।
ਹਾਂਜੀ ਜੀ।
ਬਾਅਦ ਆ ਗਈ ਜੀ, ਆਹ ਗਰਾਸ ਕਟਿੰਗ ਮਸ਼ੀਨ ਆ ਗਈ ਜੀ।
ਗਰਾਸ ਕਟਿੰਗ ਵਾਲੀ ਮਸ਼ੀਨ ਵੀ ਪਈ ਹੈ ਤੁਹਾਨੂੰ।
ਗਰਾਸ ਕਟਿੰਗ ਮਸ਼ੀਨ ਹੈ ਜੀ, ਫੋਰਨ ਦੀ ਹੈ ਜੀ,
ਅਗਰ ਫੋਰਨ ਦੀ ਗਰਾਸ ਕਟਿੰਗ ਵਾਲੀ ਮਸ਼ੀਨ ਪਈ ਹੈ, ਚੈੱਕ ਕਰਾ ਕੇ ਦੇਣਗੇ ਤੁਹਾਨੂੰ।
ਹੌਕ ਕੰਪਨੀ ਦੀ ਹੈ ਜੀ, ਫੋਰਨ ਦੀ ਹੈ ਜੀ।
ਤੇ ਹੌਕ ਕੰਪਨੀ ਦੀ ਹੈ, ਬਾਈ ਜੀ ਨੇ ਦੱਸਿਆ, ਤੁਸੀਂ ਲਿਜਾ ਸਕਦੇ ਹੋ, ਵਧੀਆ ਚੈੱਕ ਕਰਾ ਕੇ ਦੇਣਗੇ ਤੁਹਾਨੂੰ। ਉਸ ਤੋਂ ਇਲਾਵਾ ਇਹਨਾਂ ਕੋਲੇ ਹੋਰ ਬੜਾ ਸਮਾਨ ਹੈ, ਝੂਲੇ ਵਗੈਰਾ ਵੀ ਤੁਹਾਨੂੰ ਮਿਲ ਜਾਣਗੇ, ਜਿਹੜੇ ਕਿ ਸ਼ਿਪ ਦੇ ਵਿੱਚ ਯੂਜ ਹੁੰਦੇ ਵੀ।
ਇਹ ਝੂਲਾ ਜੀ। ਹਾਂਜੀ ਹਾਂਜੀ, ਇਹ ਸ਼ਿਪ ਦੇ ਵਿੱਚ ਜਾਂਦੇ ਆ ਜੀ ਬਿਲਕੁਲ।
ਅੱਛਾ ਅੱਛਾ ਜੀ,
ਉਸ ਤੋਂ ਬਾਅਦ ਆ ਦਰਵਾਜ਼ੇ ਆ ਗਏ ਜੀ। ਦਰਵਾਜ਼ਾ ਇਹ 800 ਤੋਂ ਸਟਾਰਟ ਹੋ ਕੇ 3000 ਦੀ ਕੋਸਟ ਵਾਲਾ ਹੈ ਜੀ, ਬਿਨਾਂ ਚੁਕਾਠ ਵਾਲਾ।
ਬਿਨਾਂ ਚੁਗਾਠ ਵਾਲਾ ਜੀ।
ਹਾਂਜੀ, ਜੇਕਰ ਇਹਦੇ ਵਿੱਚ ਮੰਨ ਲਓ ਆਹ ਲੋਕ ਆ ਗਿਆ ਜੀ, ਇਹ ਹੁਣ ਲੋਕ ਹੈ ਜੀ, ਇਹ ਵਿੱਚੇ ਹੀ ਜਾਊਗਾ ਲੋਕ, ਅਸੀਂ ਨਹੀਂ ਕੁਝ ਵੀ ਉਤਾਰਨਾ।
ਹਾਂਜੀ ਹਾਂਜੀ।
ਜੇ ਕਬਜੇ ਆ ਗਏ, ਕਬਜੇ ਵੀ ਵਿੱਚੇ, ਲੋਕ ਆ ਗਏ, ਲੋਕ ਵੀ ਵਿੱਚੇ।
ਅੱਛਾ ਅੱਛਾ, ਤੁਸੀਂ ਬਸ ਇੱਕ ਮਕਾਤੇ ਦੇ ਉੱਤੇ ਤੁਸੀਂ ਦਰਵਾਜ਼ਾ ਦੇ ਦੇਣਾ।
ਹਾਂਜੀ, ਬਸ ਇਹ ਮੰਨ ਲਓ 500, 700, 800, 1000, 1200।
ਇੱਧਰ ਵਗੈਰਾ ਕਲਰ ਵਗੈਰਾ ਇਹ ਰੰਗ ਨੇ।
ਇਹਨਾਂ ਵਿੱਚ ਪੇਂਟ ਹੈ ਜੀ, ਇਹ ਫੋਰਨ ਦਾ ਪੇਂਟ ਹੈ ਜੀ।
ਫੋਰਨ ਦਾ ਪੇਂਟ ਵੀ ਤੁਹਾਨੂੰ ਇੱਥੋਂ ਮਿਲ ਜਾਣਾ ਜੀ।
ਬਿਲਕੁਲ ਜੀ ਬਿਲਕੁਲ। ਇਹਦਾ ਪੇਂਟ ਦੀ ਇਹ ਕੁਆਲਿਟੀ ਹੈ ਜੀ, ਜਿੱਥੇ 2 ਲੀਟਰ ਲੱਗਦਾ ਪਰ ਇਹ ਲੱਗੂਗਾ 1 ਲੀਟਰ।
1 ਲੀਟਰ ਜੀ।
ਹਾਂਜੀ, ਇੰਡੀਅਨ ਦੇ ਮੁਕਾਬਲੇ ਇਹ 1 ਲੀਟਰ ਲੱਗੂਗਾ ਜੀ। ਬਹੁਤ ਹੀ ਜ਼ਿਆਦਾ ਸਮੂਥਨੈਸ ਹੋਊਗੀ, ਸ਼ਾਈਨਿੰਗ ਬਹੁਤ ਜ਼ਿਆਦਾ ਹੋਊਗੀ।
ਵੀਡੀਓ ਚੰਗੀ ਲੱਗੇ ਬਾਈ ਤੁਸੀਂ ਇਹਨੂੰ ਸ਼ੇਅਰ ਵੀ ਕਰ ਦੇਣਾ, ਕਿਉਂਕਿ ਕਿਸੇ ਨੂੰ ਸਮਾਨ ਦੀ ਜ਼ਰੂਰਤ ਹੁੰਦੀ ਹੈ ਘੱਟ ਰੇਟ ਦੇ ਉੱਤੇ। ਆ ਦੇਖੋ ਕਿੰਨੇ ਵੱਡੇ ਵੱਡੇ ਆਪਾਂ ਕਹਿ ਸਕਦੇ ਇਹਨੂੰ ਪਾਈਪ ਰੈਂਚ ਜੀ।
ਪਾਈਪ ਰੰਚ ਹੈ ਜੀ।
ਇਹ ਮਕੈਨੀਕਲੀ ਸਮਾਨ ਨੇ, ਚੈਨ ਕੁੱਪੀਆਂ, ਪਟੇ ਵਗੈਰਾ ਤੁਹਾਨੂੰ ਬੜੇ ਸਸਤੇ ਰੇਟਾਂ ਦੇ, ਪਾਈਪਾਂ ਵਗੈਰਾ ਤੁਹਾਨੂੰ ਬੜੇ ਘੱਟ ਰੇਟ ਦੇ ਉੱਤੇ ਮਿਲ ਜਾਣਗੀਆਂ।
ਇਹ ਚੈਨ ਕੁੱਪੀਆਂ ਆ ਗਈਆਂ ਜੀ, ਇਹ ਚੱਕੀਆਂ ਵਾਲਾ ਪਟਾ ਆ ਗਿਆ ਜੀ।
ਜੈਕ ਵਗੈਰਾ ਵੀ ਇਹਨਾਂ ਕੋਲੇ ਮੌਜੂਦ ਨੇ।
ਪਾਈਪਾਂ ਬਾਈ ਵੇਟ ਹੀ ਮਿਲ ਜਾਣਗੇ, ਇਹ ਪਾਈਪਾਂ ਬਾਈ ਵੇਟ ਮਿਲ ਜਾਣਗੀਆਂ।
ਤੇ ਚੌਧਰੀ ਚਾਂਦੀ ਰਾਮ ਦੀ ਸ਼ਾਪ, ਚੌਧਰੀ ਚਾਂਦੀ ਰਾਮ ਦੀ ਸ਼ਾਪ ਜਲਾਲਾਬਾਦ 'ਚ, ਤੁਸੀਂ ਜਿੱਥੋਂ ਮਰਜ਼ੀ ਪੁੱਛ ਸਕਦੇ ਹੋ।
ਹਾਂਜੀ, ਚੌਧਰੀ ਚਾਂਦੀ ਰਾਮ ਐਂਡ ਸਨ, ਪੰਜੇ ਕਿਆਰੇ ਜੀ।
ਔਰ ਦੇਖੋ ਵੀਰੇ ਕਿੰਨੇ ਇੱਧਰ ਪਰਚੇਜ ਕਰਨ ਆਏ ਹੋਏ ਆ ਸਮਾਨ, ਔਰ ਵੇਟ ਕਰ ਰਹੇ ਆ ਬਾਈ ਦਾ। ਕੋਈ ਗੱਲ ਨਹੀਂ, ਬਸ ਬਾਈ ਜੀ ਤੁਸੀਂ ਜਾ ਸਕਦੇ ਹੋ। ਬਾਕੀ ਇੱਧਰ ਤੁਹਾਨੂੰ ਹੋਰ ਸਮਾਨ ਵੀ ਮਿਲ ਜਾਣਾ ਹੈ।
ਇਹ ਟੋਚਨ ਤੇ ਸੰਗਲ ਹੈ ਜੀ, ਇਹ ਸਾਰਾ ਫੋਰਨ ਦਾ ਹੀ ਹੈ, ਇਹ ਬਾਈ ਵੇਟ ਹੀ ਹੈ ਜੀ।
ਅੱਛਾ ਅੱਛਾ,
ਇਹ ਵੀ ਬਾਈ ਵੇਟ ਹੀ ਹੈ ਜੀ, ਕਿਲੋਆਂ ਦੇ ਹਿਸਾਬ ਨਾਲ ਹੀ
ਕਿਲੋਆਂ ਦੇ ਹਿਸਾਬ ਨਾਲ ਤੁਹਾਨੂੰ ਉਹਦੇ ਤੁਲ ਕੇ ਸਮਾਨ ਮਿਲ ਜਾਣਾ ਹੈ ਜੀ। ਤੇ ਤੁਸੀਂ ਜਲਾਲਾਬਾਦ ਦੇ ਵਿੱਚ ਚੌਧਰੀ ਚਾਂਦੀ ਰਾਮ ਦੀ ਸ਼ਾਪ ਤੇ ਆ ਕੇ ਤੁਸੀਂ ਇਹ ਪਰਚੇਜ ਕਰ ਸਕਦੇ ਹੋ। ਬਹੁਤ ਵਧੀਆ ਸਮਾਨ ਤੁਹਾਨੂੰ ਮਿਲ ਜਾਣਾ ਇੱਥੇ। ਦਰਵਾਜ਼ੇ ਵਗੈਰਾ, ਸੰਗਲ ਵਗੈਰਾ ਦੇਖੋ ਕਿੱਡੀ ਭਾਰੀ ਮਾਤਰਾ ਦੇ ਵਿੱਚ ਪਏ ਨੇ। ਤੇ ਉਸ ਤੋਂ ਇਲਾਵਾ ਚਾਬੀਆਂ, ਪਾਨੇ, ਗਰੀਸ ਗੰਨਾ, ਕੀ ਕੀ ਸਮਾਨ ਪਿਆ, ਕੁਛ ਵੀ ਨਹੀਂ ਮਤਲਬ ਇੱਥੇ ਮੈਨੂੰ ਪਤਾ ਚੱਲ ਰਿਹਾ, ਪਰ ਤੁਹਾਨੂੰ ਮੈਂ ਜ਼ਰੂਰ ਵੀਡੀਓ ਵਿੱਚ ਇਹ ਚੀਜ਼ਾਂ ਦਿਖਾ ਰਿਹਾ। ਔਰ
ਰੇਤੀ ਮੂਸ ਹਰ ਤਰ੍ਹਾਂ
ਹਾਂ, ਮੂਸ ਵਗੈਰਾ ਸੱਲ ਨੂੰ ਸਹੀ ਕਰਨ ਵਾਸਤੇ ਰੇਤੀਆਂ ਵਗੈਰਾ ਵੀ ਤੁਹਾਨੂੰ ਬੜੇ ਸਸਤੇ ਭਾਅ ਦੇ ਵਿੱਚ ਇੱਥੋਂ ਕਿਲੋਆਂ ਹਿਸਾਬ ਨਾਲ ਤੋਲ ਕੇ ਮਿਲ ਜਾਣਗੀਆਂ।
ਰੇਤੀਆਂ ਰੇਤੀਆਂ।
ਇੱਧਰ ਚਾਬੀਆਂ, ਪਾਨੇ, ਉਸ ਤੋਂ ਇਲਾਵਾ ਗੋਟੀ ਸੈੱਟ ਵਗੈਰਾ, ਰੱਸੇ ਵਗੈਰਾ, ਬੜੇ ਭਾਰੀ ਪੱਧਰ ਉੱਤੇ ਸਮਾਨ ਤੁਹਾਨੂੰ ਇਸ ਸ਼ਾਪ ਦੇ ਉੱਤੋਂ ਮਿਲ ਜਾਣਾ ਹੈ। ਰੱਸੇ ਵਗੈਰਾ ਦੇਖੋ, ਇਹ ਸਾਰੇ ਬਾਈ ਜੀ ਦੱਸ ਰਹੇ ਸੀ ਵੀ ਤੋਲ ਤੋਲ ਕੇ ਸਮਾਨ ਮਿਲਦਾ ਹੈ। ਔਰ ਗਰੀਸ ਵਗੈਰਾ ਇੱਧਰ ਇਹਨਾਂ ਨੇ ਰੱਖ ਛੱਡਿਆ ਹੈਗਾ। ਤੇ ਜਾਣਾ ਪੈਣਾ, ਪਤਾ ਹੀ ਨਹੀਂ ਲੱਗਦਾ ਕੀ ਕੁਛ ਪਿਆ ਸਮਾਨ ਇੱਥੇ।
ਖੋਲ ਕੇ ਚੈੱਕ। ਲਓ ਜੀ, ਮੋਬਾਈਲ ਤੁਹਾਡੀ ਜੇਬ ਵਿੱਚ ਲਾਓ।
ਆਹ ਵੇਖ ਲਓ ਵੀਰ ਸਮਾਨ ਇੱਥੇ ਖਰੀਦੀ ਜਾਂਦੇ ਆ, ਸਾਰੇ ਮਕੈਨਿਕ ਵੀਰ ਨੇ।
ਹਾਂਜੀ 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 ਜੀ। ਵਧੀਆ ਸਮਾਨ ਮਿਲਦਾ ਬਈ ਇੱਥੇ? ਅੱਛਾ।
ਕੰਮ ਵਧੀਆ।
ਤੇ
USA, America, England, Germany ਦਾ।
ਅੱਛਾ। ਅੱਛਾ।
ਬਾਜ਼ਾਰ ਨਾਲੋਂ ਰੇਟ ਘੱਟ ਹੈ।
ਬਾਜ਼ਾਰ ਨਾਲੋਂ ਰੇਟ ਘੱਟ ਹੈ।
ਹਾਂਜੀ ਹਾਂਜੀ ਹਾਂਜੀ, ਬੰਦੇ ਬਹੁਤ ਨਾਈਸ ਹੈ।
ਹਾਂ, ਬੰਦੇ ਬਹੁਤ ਨਾਈਸ। ਤੁਸੀਂ ਇੱਥੇ ਆ ਕੇ ਪਰਚੇਜ ਕਰ ਸਕਦੇ ਹੋ ਸਮਾਨ। ਚੌਧਰੀ ਚਾਂਦੀ ਰਾਮ ਦੀ ਸ਼ਾਪ ਤੁਹਾਨੂੰ ਬਾਹਰੋਂ ਦਿਖਾ ਦਿੰਦੇ ਹਾਂ ਆਪਣੇ। ਆਹ ਦੇਖੋ ਲੋਕ ਕਿੱਦਾਂ ਆ ਕੇ ਸਮਾਨ ਖਰੀਦ ਰਹੇ ਨੇ। ਇੱਧਰ ਵਾਲੀ ਸਾਈਡ ਦੇ ਉੱਤੇ ਫਿਰੋਜ਼ਪੁਰ ਸਾਈਡ ਔਰ ਇੱਧਰ ਹੈਗੀ ਹੈ ਮਤਲਬ ਜਲਾਲਾਬਾਦ ਔਰ ਫਾਜ਼ਿਲਕਾ ਨੂੰ ਚਲਾ ਜਾਂਦਾ। ਚੌਧਰੀ ਚਾਂਦੀ ਰਾਮ ਐਂਡ ਸੰਜ ਪੰਜੇ ਕੇ ਵਾਲੇ ਡਿਸਪੋਜ਼ਲ ਸਮਾਨ, ਸ਼ਿਪ ਦਾ ਸਮਾਨ ਤੁਹਾਨੂੰ ਮਿਲ ਜਾਣਾ ਇੱਥੇ ਇਹਨਾਂ ਦੇ, ਔਰ ਤੁਸੀਂ ਇੱਥੇ ਆ ਕੇ ਪਰਚੇਜ ਕਰ ਸਕਦੇ ਹੋ ਸਮਾਨ। ਮੇਲਾ ਲੱਗਿਆ ਪਿਆ ਸ਼ਾਪ ਦੇ ਵਿੱਚ। ਵੀਡੀਓ ਚੰਗੀ ਲੱਗੇ ਤੁਸੀਂ ਇਹਨੂੰ ਸ਼ੇਅਰ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।